ਇੱਕ ਮੌਕਾ ਜਦੋਂ ਪ੍ਰਭੂ ਦੇ ਆਸ-ਪਾਸ ਚੇਲੇ ਆ, ਭਜਨ ਗਾ ਰਹੇ ਆ, ਉਸ ਵਕਤ ਵੀ ਪ੍ਰਭੂ ਆਨੰਦਿਤ ਆ, ਉਸ ਵਕਤ ਵੀ ਆਤਮਾ 'ਚ ਕੀ ਆ? ਭਰਪੂਰ ਆ। ਔਰ ਇੱਕ ਸਮਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਆਲੇ ਦੁਆਲੇ ਕੌਣ ਆ? ਗ੍ਰੰਥੀ, ਫਰੀਸੀ, ਜਾਜਕ, ਮਹਾਯਾਜਕ, ਪਿਲਾਤੂਸ, ਹੈਰੋਦੇਸ, ਕਿੰਨੇ, ਕੋਈ ਚੇਲਾ ਨਜ਼ਰ ਨਹੀਂ ਆ ਰਿਹਾ, ਕੋਈ ਪਿਆਰ ਕਰਨ ਵਾਲਾ ਨਜ਼ਰ ਕੌਣ ਹੀ ਨਜ਼ਰ ਆ ਰਿਹਾ? ਕੋਈ ਥੁੱਕਣ ਵਾਲਾ ਨਜ਼ਰ ਆ ਰਿਹਾ, ਕੋਈ ਚਪੇੜਾਂ ਮਾਰਨ ਵਾਲਾ ਨਜ਼ਰ ਆ ਰਿਹਾ, ਕੋਈ ਪਿਲਾਤੂਸ ਨਜ਼ਰ ਆ ਰਿਹਾ, ਕੋਈ ਹੈਰੋਦੇਸ ਨਜ਼ਰ ਆ ਰਿਹਾ, ਕੋਈ ਠੱਠੇਬਾਜ਼ੀ ਕਰਨ ਵਾਲਾ ਨਜ਼ਰ ਆ ਰਿਹਾ। ਉਸ ਵਕਤ ਵੀ ਪ੍ਰਭੂ ਉਸੇ ਆਨੰਦ, ਉਸੇ ਖੁਸ਼ੀ ਤੇ ਉਸੇ ਹੀ ਸਾਮਰਥ ਨਾਲ ਭਰਿਆ। ਕਿਉਂ? ਕਿਉਂਕਿ ਇਹ ਆਨੰਦ ਇਹ ਕਿਸੇ ਮਾਹੌਲ ਤੇ ਨਿਰਭਰ ਹੋਣ ਵਾਲਾ ਨਹੀਂ। ਤੁਸੀਂ ਵਿਰੋਧੀਆਂ 'ਚ ਵੀ ਘਿਰੇ ਹੋਵੋਗੇ, ਉੱਥੇ ਵੀ ਤੁਸੀਂ ਜਲਾਲ ਔਰ ਤੇਜ਼ ਨਾਲ ਭਰੇ ਹੋਵੋਗੇ।